ਪਬਲਿਕ ਗਾਰਡੀਅਨ ਨਿਊਜ਼ ਤੁਸੀਂ ਦੇਖ ਰਹੇ ਹੋ ਤਾਂ ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆਈ ਹੈ ਜਿੱਥੇ ਵਿਧਾਨ ਸਭਾ ਹਲਕਾ ਮਜੀਠਾ 'ਚ ਇੱਕ ਦੂਜੇ ਖਿਲਾਫ ਚੋਣ ਲੜਨ ਵਾਲੇ ਸਿਆਸੀ ਵਿਰੋਧੀ ਬਟਾਲਾ 'ਚ ਇੱਕ ਦੂਜੇ ਦੇ ਗਲੇ ਮਿਲ ਗਏ ਜੀ ਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਨੇ ਜੱਫੀਆਂ ਪਾ ਲਈਆਂ ਨੇ ਵਿਧਾਨ ਸਭਾ ਹਲਕਾ ਮਜੀਠਾ ਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਕਦੇ ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਰਹੇ ਸੁਖਜਿੰਦਰ ਰਾਜ ਲਾਲੀ ਮਜੀਠੀਆ ਆਪਣੇ ਪਰਿਵਾਰ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਨੇ ਪ੍ਰੈਸ ਕਾਨਫਰੰਸ ਦੌਰਾਨ ਵਿਕਰਮ ਮਜੀਠੀਆ ਨੇ ਕਿਹਾ ਕਿ ਲਾਲੀ ਮਜੀਠੀਆ ਉਹਨਾਂ ਦੇ ਜਿੱਥੇ ਸਿਆਸੀ ਵਿਰੋਧੀ ਰਹੇ ਉੱਥੇ ਹੀ ਇਹ ਰੰਜਿਸ਼ ਨਿਜੀ ਰੰਜਿਸ਼ ਤੱਕ ਵੀ ਪਹੁੰਚ ਗਈ ਸੀ ਉਹਨਾਂ ਕਿਹਾ ਕਿ ਅਕਾਲੀ ਦਲ ਬਾਦਲ ਲਈ ਇਹ ਇੱਕ ਬਹੁਤ ਵੱਡਾ ਦਿਨ ਹੈ ਕਿ ਲਾਲੀ ਮਜੀਠੀਆ ਆਪਣੇ ਪਰਿਵਾਰ ਸਮੇਤ ਅਕਾਲੀ ਦਲ ਦੇ ਨਾਲ मिल गए ਨੇ ਅਤੇ ਆਪਣੇ ਪਰਿਵਾਰ ਨੂੰ ਵੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਕਰਵਾਇਆ ਹੈ ਹੋਰ ਕੀ ਕੁਝ ਕਿਹਾ ਇਸ ਮੌਕੇ ਵਿਕਰਮਜੀਤ ਸਿੰਘ ਮਜੀਠੀਆ ਅਤੇ ਲਾਲੀ ਮਜੀਠੀਆ ਨੇ ਆਓ ਦੇਖਦੇ ਹਾਂ ਬੋਲੇ ਸੋ ਨਿਆ ਸੋ ਸਚਾ ਅਮੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ ਮੇਰੇ ਪਰਿਵਾਰ ਵਾਸਤੇ ਮਜੀਠਾ ਪਰਿਵਾਰ ਵਾਸਤੇ ਔਰ ਸ਼ਰੋਮਣੀ ਅਕਾਲੀ ਦਲ ਦੀ ਮੌਜੂਦ ਮਜੀਠੇ ਦੀ ਸਮੁੱਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਦਾਤ ਸਾਹਿਬ ਸਦਾਤ ਸੁਖਵਿੰਦਰ ਸਾਹਿਬ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ ਪੋਲਿਟਿਕਲ ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰ ਫਰੰਟ ਤੇ ਹਮੇਸ਼ਾ ਅੱਗੇ ਹੋ ਕੇ ਪੋਲਿਟਿਕਸ ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਆ ਔਰ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ ਚ ਬਿਆਨ ਨਹੀਂ ਕਰ ਸਕਦਾ ਔਰ ਸ਼ਾਇਦ ਕਿਉਂਕਿ ਅੱਜ ਅਸੀਂ ਬਟਾਲੇ ਇਕੱਠੇ ਹੋਏ ਆ ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ ਕਿ ਲਾਲੀ ਸਾਹਿਬ ਤੇ ਮੈਂ ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਹਾਂ ਮਜੀਠੇ ਹਲਕੇ 'ਚ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ ਸੀ ਅੱਜ ਮੈਂ ਪਹਿਲੀ ਵਾਰੀ ਆਹ ਬਾਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ 'ਚ ਤਿੱਖੇ ਸਨ ਕੀ ਨਾਜ਼ਿਕ ਦੂਜੇ ਦੇ ਸੁੱਖ ਚ ਜਾਈਏ ਵਿਆਸ਼ਾਤੀ ਦਾ ਪ੍ਰੋਗਰਾਮ ਨਹੀਂ اٹੈਂਡ ਕਰਦੇ ਸਾਂ ਤੇ ਨਾ ਇੱਕ ਦੇ ਕਿਸੇ ਦੇ ਦੁੱਖ ਤੇ ਜਾਈਏ ਮਤਲਬ ਇੰਨਾ ਡਿਫਰੈਂਸ ਆਫ opinion ਹੋ ਗਿਆ ਸੀ ਤੇ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸਲਾਮ ਵੀ ਨਹੀਂ ਕਰ ਸਕਦੇ ਸਾਂ ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ ਇਹੀ ਹਾਲ ਉਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ ਲੜਾਈ ਲੜਦੇ ਸਾਂ 2000 4 ਦੀ ਪਾਰਲੀਮੈਂਟ ਦੀ ਚੋਣ ਲਾਲੀ ਸਾਹਿਬ ਕਾਂਗਰਸ ਵਾਲ ਮੈਸਰੋਗਨੀ ਅਕਾਲੀ ਦਲ ਵਾਲ 2007 ਦੀ ਚੋਣ ਅਸੀਂ ਇੱਕ ਦੂਜੇ ਦੇ ਖਿਲਾਫ ਬੜੀ ਸ਼ਕਤੀ ਨਾਲ ਲੜੇ ਇਹ ਹਾਲਾਤ ਬਣ ਗਏ ਕਿ ਪਰਚੇ ਵੀ ਦਰਜ ਹੋਏ ਔਰ 2009 ਦੀ ਚੋਣ ਫੇਰ ਇੱਕ ਦੂਜੇ ਦੇ ਖਿਲਾਫ ਪਾਰਲੀਮੈਂਟ ਬਹੁਤ ਠੋਕ ਵਜਾ ਕੇ ਲੜੇ 2012 ਦੀ ਚੋਣ ਔਰ ਤੁਸੀਂ ਇਹਨਾਂ ਦੀ ਪਕੜ ਵੇਖ ਲੋ ਹਲਕੇ ਚ ਕੀ ਸੀ 2012 ਚ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਡਿਨਾਈ ਕਰਤੀ ਔਰ ਜੇ ਇਸ ਇਨਸਾਨ ਨੂੰ ਟਿਕਟ ਦਿੱਤੀ ਉਹਦੀ ਜ਼ਮਾਨਤ ਜ਼ਬਤ ਨਹੀਂ ਹੋਈ ਉਹਨੂੰ ਵੋਟ ਹੀ ਮੈਨੂੰ ਲੱਗਦਾ ਮੈਂਚ 5000 ਰੁਪਏ ਔਰ ਜਦ ਕੇ ਸਿੱਧੀ ਟੱਕਰ ਭਾਜੀ ਲਾਲੀ ਤੇ ਮੇਰੀ ਉਹ ਸ਼ਹਿਦ ਇੰਡੀਪੈਂਡੈਂਟ ਕੈਂਡੀਡੇਟ ਮਜੀਠੇ ਹਲਕੇ ਦੀ ਹਿਸਟਰੀ ਚ ਕੀ ਪੰਜਾਬ ਦੀ ਹਿਸਟਰੀ ਚ ਸ਼ਹਿਦ ਹੀ ਕੋਈ ਇੰਡੀਪੈਂਡੈਂਟ ਕੈਂਡੀਡੇਟ ਇੰਨਾ ਜਿੰਨੀ ਵੋਟ ਉਥੋਂ ਲੈ ਕੇ ਗਿਆ ਫਿਰ 2014 ਚ ਫਿਰ ਅਸੀਂ ਅੰਮਨੇ ਸਾਹਮਨੇ ਭਿੜੇ ਪਾਰਲੀਮੈਂਟ ਚ 2017 ਚ ਭਿੜੇ 2019 ਚ ਭਿੜੇ ਔਰ 2022 ਚ ਭਿੜੇ ਔਰ ਕੱਲਾ ਇਹ ਨਹੀਂ ਬਲੌਗ ਸੰਪਤੀ ਦੀ ਜਿੰਨੀਆਂ ਚੋਣਾਂ ਆਈਆਂ ਇਹ ਭਿੜੇ ਸਾਡੇ ਮਿਊਨਿਸਪਲ ਕਮੇਟੀ ਮਜੀਠਾ ਜਿਹਦੇ ਇਹ ਵੀ ਵਸਨੀਕ ਹੈ ਕਿ ਮੇਰਾ ਵੀ ਪਿੰਡ ਉਹ ਹੈ ਤੁਸੀਂ ਉਹ ਵੇਖ ਲਓ ਕਿ ਕਿਵੇਂ ਉੱਥੇ ਪੜੇ ਔਰ ਲੋਕਾਂ ਦਾ ਹਾਲਾਤ ਕੀ ਬੜਦੇ ਸਨ ਇੱਕੋ ਪਿੰਡ ਦੇ ਦੋ ਲੀਡਰ ਜਦੋਂ ਆਮਨੇ ਸਾਹਮਨੇ ਖੜੋ ਜਾਂਦੇ ਸਨ ਤੇ ਲੋਕਾਂ ਲਈ ਬੜੀ ਮੁਸ਼ਕਲ ਆਉਂਦੀ ਸੀ ਔਰ ਇਹੀ ਮੇਰਾ ਇਹ ਗੱਲ ਤੁਹਾਨੂੰ ਦੱਸਣ ਦਾ ਕਾਰਨ ਇਹ ਹੈ ਕਿ ਜਿਹੜਾ ਇਨਸਾਨ 80 ਵੱਡੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ ਅੱਜ ਤੁਸੀਂ ਵੇਖੋ ਮੇਰੇ ਲਈ ਕਿੰਨੀ ਖੁਸ਼ਕਿਸਮਤੀ ਹੈ ਮੇਰੀ ਮੈਂ ਸਮਝਦਾ ਹੂ ਕੈਨੋਟ ਇਵਨ ਇਮੇਜਿਨ ਥੈਟ ਸੱਚ ਐਨ ਹਿਸਟੋਰਿਕ ਮੂਮੈਂਟ ਔਰ ਮੈਂ ਆਪਣੀ ਜ਼ਿੰਦਗੀ ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂ ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ ਕੋਈ ਗਲਤ ਨਾ ਸਮਝ ਜਾਵੇ ਮਗਰ ਹਾਲਾਤ ਐ ਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁਖ ਦੁਖ ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੀ ਹੈ ਕਾਂਗਰਸ ਦੇ ਨੈਸ਼ਨਲ ਸਪੋਕਸਪਰਸਨ ਰਹੀ ਹੈ ਕਾਂਗਰਸ ਦੇ ਵੱਖ-ਵੱਖ ਕੌੜੇ ਆਦੇ ਹੱਥੇ ਭਾਰ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਵਾਜਿਆ اور ਮੈਂ ਆ ਫੋਟੋ ਜਿਹੜੀ ਤੁਹਾਨੂੰ ਜਨਤਕ ਕਰਨਾ ਚਾਹੁੰਨਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਵੇਖ ਲਓ ਕਿ ਇਹਨਾਂ ਦਾ ਸਤਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪਹੁੰਚੀ ਕਿ ਜੇ ਕੋਈ ਵਿਕਰਮ ਸੋਮਜੀਤ ਜੀ ਇਹਨੂੰ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ ਇਮਾਨਦਾਰੀ ਨਾਲ ਲੋਕਾਂ ਦੀ ਤੇ ਪਾਰਟੀ ਦੇ ਆਪਣੇ ਵਰਕਰਾਂ ਦੀ ਲੜਾਈ ਲੜੀ ਔਰ ਆਹ ਤਸਵੀਰ ਹੈ ਜੀ ਉਹ ਆਹ ਵੇਖ ਲਓ ਕੇਜਰੀਵਾਲ ਸਾਹਿਬ ਨੇ ਨਾ ਕੇਵਲ ਇਹਨਾਂ ਦੀ ਮਿੰਤਾ ਕੀਤੀਆਂ ਮਗਰ 44 ਸਾਲ ਔਰ ਆਲਮੋਸਟ 44 ਇਅਰ ਜੀ ਕਾਂਗਰਸ ਪਾਰਟੀ 'ਚ ਤੁਸੀਂ ਰਹੇ ਕਾਂਗਰਸ ਪਾਰਟੀ 'ਚ ਇਹਨਾਂ ਨੇ ਸੇਵਾ ਨਿਭਾਈਆਂ ਔਰ ਇਹਨਾਂ ਨੂੰ ਇਹ ਗੱਲ ਕਹਿ ਕੇ ਬਿਫੋਰ ਜੁਆਇਨਿੰਗ ਇਹਨਾਂ ਦੀ ਮੈਂ ਕਾਬਲੀਅਤ ਤੇ ਇੰਪੋਰਟੈਂਸ ਦੀ ਗੱਲ ਕਰਦਾ ਕਿ ਬਿਫੋਰ ਜੁਆਇਨਿੰਗ ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਗੇ ਹੁਣ ਮੈਂ ਦੂਜੀ ਵੀਡੀਓ ਵਿਖਾਉਣਾ ਚਾਹੁੰਦਾ ਕਿ ਇਹਨਾਂ ਨੂੰ ਸਰੋਪਾ ਕਿਹਨੇ ਪਾਇਆ ਜੁਆਇਨਿੰਗ ਜਦੋਂ ਕਰਾਈ ਹੈ ਪੰਜਾਬ ਦੇ ਦੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ ਮਜੂਦਾ ਚੀਫ ਮਿਨਿਸਟਰ ਸਾਹਿਬ ਆ ਸੁਣ ਲਿਓ ਜੀ ਦੋਬਾਰ ਔਰ ਚੱਡਾ ਸਾਹਿਬ ਤੁਹਾਨੂੰ ਜਾਣਕਾਰੀ ਦੇਣੀ ਲਈ ਗਈ ਹੈ ਕਿ ਆਮ ਆਦਮੀ ਪਾਰਟੀ ਨੇ ਪ੍ਰਵਾਧਨ ਵਿੱਚ 40 ਖਾਸ ਸਖਤੀਆਂ ਹਾਂ ਸ਼ਖਸੀਅਤ ਦੱਸਿਆ ਸੀ ਸ਼ਾਹਰਿਆ ਨੇ ਅਰੋਲਾਮਾ ਦੇ ਪਾਰਟੀ ਦਾ ਪਰਿਵਾਰ ਫਟਾ ਹੋ ਰਿਹਾ ਹੈ ਵਿਸ਼ਵਾਸ ਲੋਕਾਂ ਦਾ ਹਮਾਰੇ ਪਾਰਟੀ ਦੇ ਵਿੱਚ ਵੱਧ ਰਿਹਾ ਹੈ ਉਸੇ ਸਿਲਸਿਲੇ ਦੇ ਵਿੱਚ ਅੱਜ ਬਨੀ ਬਹੁਤ ਵੱਡੀ ਲੜਾਈ ਬੜਾ ਧਿਆਨ ਨਾਲ ਸੁਣੋ ਜੀ ਇਹ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰ ਕਿ ਮੌਜੂਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ ਭਗਵੰਤਬਾਨ ਨੇ ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਹੈ ਔਰ ਇਸ ਦਿਨ ਜਿਸ ਦਿਨ ਇਹ ਜੁਆਇਨਿੰਗ ਹੁੰਦੀ ਹੈ ਜਨਵਰੀ 2022 ਆਈ ਥਿੰਕ ਇਟ ਵਾਸ 1st ਆਫ ਜਨ ਜੀ 9 ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ ਔਰ ਅਜੇ ਜੋਸ਼ੀ ਸਾਹਿਬ ਵੀ ਆਏ ਆ ਸੱਡੇ ਦੋਵਾਂ ਲਈ ਪਰਸਨਲੀ ਇਹ ਕਿੱਡਾ ਮਾਨ ਔਰ ਇੱਕ ਵਾਲਾ ਦੇਣਾ ਔਰ ਇਤਿਹਾਸਿਕ ਦੇਣਾ ਆਈ ਏਮ ਫੀਲਿੰਗ ਸੋ ਹੈਪੀ ਐਂਡ ਸੋ ਪ੍ਰਾਊਡ ਆਫ ਦਾ ਫੈਕਟ ਕਿ ਜਿਹੜੇ ਦੋ ਅਸੀਂ ਇੰਡੀਵਿਜੂਅਲਸ ਅਡਲਟਸ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ ਅੱਜ ਰੱਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ ਸਤਿਕਾਰਯੋਗ ਸਾਡੇ ਭੈਣਜੀ ਡਾਕਟਰ ਸਤੇਦਰਕੌਰ ਗਿੱਲ ਸਾਹਿਬ ਜਿਹੜੇ ਉਹਨਾਂ ਦੇ ਧਰਮ ਪਤਰੀਆਂ ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ ਚ ਜਨ ਨਭਾਈਆ ਨੇ ਜਦ ਜਦ ਲਖਮੀ ਸਾਹਿਬ ਐਬਸੈਂਟ ਰਹਿੰਦੇ ਸਨ ਇਹ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ ਜਸਮੀਤ ਸਿੰਘ ਜੀ ਦਲੇਰ ਸਿੰਘ ਜੀ ਹੋਰ ਸਾਥੀ ਸਹਿਬਾਨ ਅੱਜ ਤਾਂ ਟ੍ਰੇਲਰ ਹੀ ਹੈ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜੋ ਝਟਕਾ ਜੋ ਮੈਂ ਸਮਝਦਾ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ ਉਹ ਤੁਸੀਂ ਆਉਣ ਵਾਲਾ ਸਮਾਂ ਹੀ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੋਗਾ ਨਗਰ ਮੈਂ ਅਗਲੀ ਗੱਲ ਕਰਾਂ ਵੇਖੋ ਲਾਲੀ ਜੀ ਮੈਂ ਸਭ ਤੋਂ ਪਹਿਲਾਂ ਜਨਤਕ ਤੌਰ ਤੇ ਆਈ ਐਮ ਯੋਰ ਯੰਗਰ ਬ੍ਰਦਰ ਮੈਂ ਤੁਹਾਡੇ ਗੋਦੀ ਹੱਥ ਲਾ ਕੇ ਤੁਹਾਡੇ ਤੋਂ ਮਾफी ਮੰਗਦਾ ਜੇ ਮੈਂ ਕਦੇ ਵੀ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘਟ ਗਈ ਗਈ ਹੋਵੇ ਆਈ ਸਿਨਸੀਅਰਲੀ ਅਪੋਲੋਜਾਈਜ਼ ਐਂਡ ਹੋਪ ਤੁਸੀਂ ਮੈਨੂੰ ਜਰੂਰ ਮਾਫ ਕਰੋਗੇ ਔਰ ਮੈਂ ਭੈਣ ਜੀ ਕੋਲੋਂ ਵੀ ਸਾਡੇ ਸਤਿਕਾਰਯੋਗ ਨੇ ਔਰ ਮੇਰੇ ਵਾਈਫ ਵੈਸੇ 체ਤੀ ਕਿਤੇ ਇਹ ਆਪ ਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਦਾ ਕਿ ਅੱਜ ਇਹ ਵੀ ਇੰਨੇ ਖੁਸ਼ ਹੋਏ ਔਰ ਮੈਂ ਆਈ ਵਿਲ ਗਿਵ ਹਰ ਦ ਬਿਗ ਕ੍ਰੈਡਿਟ ਬਿਕੋਜ਼ ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ 'ਚ ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ ਉਹ ਉਦਘਾਟਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਸਾਹਿਬ ਆਏ ਸਨ ਕਿਉਂਕਿ ਵਿਧਾਨ ਸਭਾ 'ਚ ਐਸੀ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ ਉਦੋਂ ਲਾਲੀ ਜੀ ਤੇ ਭੈਣ ਜੀ ਡਾਕਟਰ ਸਾਹਿਬ ਵੀ ਉਥੇ ਆਏ ਸਨ ਉਸ ਵੇਲੇ ਇਸ ਦਾ ਫਰਸਟ ਟਾਈਮ ਵੈਨ ਦੇ ਮੈਟ ਮੇਰੇ ਵਾਈਫ ਨੂੰ ਮਿਲੇ ਥੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਉਹ ਬਲੇਸਿੰਗਸ ਹੈਵ ਟਰਨਡ ਇਨਟੂ ਬਲੇਸਿੰਗਸ ਫਾਰ ਮਜੀਠਾ ਇਹ ਉਹ ਇਨਸਾਨ ਜਿਨ੍ਹਾਂ ਦੀ ਜਿਨ੍ਹਾਂ ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ ਮੌਕਾ ਪ੍ਰਸਤੀਤੀ ਮੈਂ ਥੋੜੀ ਗੱਲ ਕਰਨਾ ਹੈ ਤਾਂ ਮੈਂ ਆਪਦੀ ਗੱਲ ਕੀਤੀ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇੰਚਾਰਜ ਬਣੇ ਨੇ ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਅੱਜ ਉਹ ਮੌਕਾ ਪ੍ਰਸਤੀ ਦੇਖ ਲਓ ਮੌਕੇ ਦੀ ਨਜਾਕਤ ਵੇਖ ਲਓ ਕਿ ਜਿਹੜੀ ਉਹਨਾਂ ਦੀ ਪਛਾਣ ਸਰਦਾਰ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ ਉਹੀ ਪਛਾਣ ਹੈ ਉਹ ਤੋਂ ਅੱਗੇ ਪਿੱਛੇ ਕੱਖ ਨਹੀਂ ਆ। ਮਤਲਬ ਜੇ ਇਸ ਲਾਲੀ ਭਾਜੀ ਨੇ ਆਪਦੇ ਸਮੁੱਚੇ ਪਰਿਵਾਰ ਨੂੰ ਮੈਂ ਕਹਿੰਨਾ ਜੀ ਫਰਸ਼ ਤੋਂ ਚੁੱਕ ਕੇ ਅਰਸ਼ ਤੱਕ ਲੈ ਕੇ ਗਏ ਉਹਨਾਂ ਨੂੰ ਇਸ ਕਾਬਲ ਬਣਾਤਾ ਕਿ ਕਿਸੇ ਨੂੰ ਯੁੱਧ 'ਚ ਵੱਡੀ ਨੁਮਾਇੰਦਗੀ ਮਿਲੀ ਔਰ ਇਹਨਾਂ ਦੀ ਬਤੌਲਤ ਹੀ ਮੈਂ ਸਮਝਦਾ ਜੇ ਇਹ ਸ਼ਿਫਟ ਨਾ ਕਰਦੇ ਤੇ ਭਰਾ ਦੀ ਕਿਥੇ ਕਾਂਗਰਸ 'ਚ ਮਾਰੀ ਆਉਣੀ ਸੀ ਜੇ ਭਾਈ ਤੁਹਾਡੇ ਗਿੰਤੀ ਮਿੰਤੀ ਕਿਥੇ ਪਈ ਇਸ ਇਨਸਾਨ ਕਰਕੇ ਪਈ ਕਿਉਂਕਿ ਇਹ ਫੋਰ ਫਰੰਟ 'ਚ ਬੜੀ ਇਮਾਨਦਾਰੀ ਨਾਲ ਬਦਿਆਨਦਾਰੀ ਨਾਲ ਇਹਨਾਂ ਨੇ ਲੜਾਈ ਲੜੀ ਸੋ ਯੂ ਕੈਨ ਵੈਲ ਇਮੇਜਿਨ ਇਹੋ ਪਰਿਵਾਰ ਲਾਲੀ ਜੀ ਦਾ ਉਹ 100 ਵਾਰੀ ਕੁਝ ਕਵੇ ਕਿ ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ ਨਹੀਂ ਜੀ ਪਲਾੜੇ ਦੇ ਪੱਲੇ ਕੁਝ ਨਹੀਂ ਜੀ ਢਿੰਗੜੇ ਦੇ ਪੱਲੇ ਕੁਝ ਨਹੀਂ ਉਹ ਤਾਂ ਕਹਿਣਾ ਹੀ ਹੈ ਜਦੋਂ ਤੱਕ ਤਾਂ ਲਾਲੀ ਜੀ ਇਲੈਕਸ਼ਨ ਲੜਦੇ ਸੀ ਇਹ ਪਾਰਟੀਆਂ ਘਰ ਕੋ ਸੱਦ ਕੇ ਇਹ ਟਿਕਟ ਨਹੀਂ ਲੈਣ ਜਾਂਦੇ ਸੀ ਘਰ ਆ ਕੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਕੇ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਮੈਂ ਉਹ ਤਸਵੀਰ ਸਾਂਝੀ ਕਰਤੀ ਵੀਡੀਓ ਸਾਂਝੀ ਕਰਤੀ ਜਿੱਥੇ ਆ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਇਹਨਾਂ ਨੂੰ ਘਰੇ ਲੈ ਕੇ ਘਰੋਂ ਲੈ ਕੇ ਗਏ ਸੋ ਉਹ ਇਨਸਾਨ ਜਿਨੇ ਏਡੀ ਵੱਡੀ ਸੇਵਾ ਕੀਤੀ ਹੋਵੇ ਔਰ ਮੈਂ ਸਮਝਦਾ ਮੇਰੇ ਵਾਸਤੇ ਜੋਸ਼ੀ ਸਾਹਿਬ ਲਈ ਤਾਂ ਬੜੀ ਖੁਸ਼ਕਿਸਮਤੀ ਹੈ ਕਿ ਜੋਸ਼ੀ ਸਾਹਿਬ ਦੀ ਮੈਂਬਰ ਪਾਰਲੀਮੈਂਟ ਦੀ ਚੋਣ ਚੱਲ ਰਹੀ ਹੈ ਐਨ ਹੀ ਸਿਕਿਉਰਡ ਮੋਰ ਥੈਨ 35000 ਵੋਟਸ ਆਈ ਥਿੰਕ ਇਸ ਵੇਲੇ ਜਿਹੜਾ ਇਹ ਇਲੈਕਸ਼ਨ ਹੋਈ ਹੈ ਬੜੇ ਵੱਡੇ ਪੱਧਰ ਤੇ ਦੂਜੇ ਨੰਬਰ ਤੇ ਇਹੀ ਸਨ ਔਰ ਵੇ ਕੋ ਰਾਤੋਂ ਰਾਤ ਜਿਹੜੀ ਆਮ ਆਦਮੀ ਪਾਰਟੀ ਮਜੀਠੇ ਹਲਕੇ ਤੇ ਖਤਮ ਸੀ ਇਹਨਾਂ ਨੇ ਉਹਨਾਂ ਨੂੰ ਰਾਤੋਂ ਰਾਤ ਇੰਨੀ ਵੋਟ ਸ਼ੇਅਰ ਦਿੱਤਾ ਇਟ ਇਜ਼ ਬਿਕਾਜ਼ ਆਫ ਦਿਸ ਜੈਂਟਲਮੈਨ ਨਾਲੀ ਜੀ ਅੱਜ ਉਹਨਾਂ ਦੀ ਜੋਸ਼ੀ ਸਾਹਿਬ ਦੀ ਚੋਣ ਮੈਂ ਵਿੱਚ ਔਰ ਇਹ ਵੀ ਮਹਿਸੂਸ ਕਰਦੇ ਕਿ ਹਿੰਦੂ ਸਿੱਖ ਇਕਤਾ ਭਾਈਚਾਰਕ ਸਾਂਝ ਔਰ ਕਿਸਾਨਾਂ ਵਾਸਤੇ ਖੇਤ ਮਜ਼ਦੂਰਾਂ ਵਾਸਤੇ ਜੇ ਕਿਸੇ ਇਨਸਾਨ ਨੇ ਪਾਜ ਪਾ ਛੱਡ ਕੇ ਆਵਾਜ਼ ਬੁਲੰਦ ਕੀਤੀ ਹੈ ਤੇ ਹਾਨਿਲ ਜੋਸ਼ੀ ਜੀ ਨੇ ਅੱਜ ਉਹ ਵੀ ਇਹਨਾਂ ਨੂੰ ਪਾਰਟੀ ਚ ਸ਼ਾਮਲ ਕਰਨ ਵਾਸਤੇ ਆਏ ਆ ਮੇਰਾ ਇਹ ਮੰਨਣਾ ਹੈ ਕਿ ਸਾਡੀ ਪਾਰਟੀ ਵਾਸਤੇ ਸਾਡੇ ਵੱਡੇ ਪਰਿਵਾਰ ਮਜੀਠੇ ਹਲਕੇ ਵਾਸਤੇ ਇਹ ਬੜਾ ਹੀ ਮਾਨ ਦਾ ਦਿਨ ਹੈ ਕਿ ਅੱਜ ਦੋ ਵੱਡੇ ਵਿਰੋਧੀ ਆਪਣੀਆਂ ਸਾਰੀਆਂ ਡਿਫਰੈਂਸੇ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਧਰਤੀ ਔਰ ਮਜੀਠੇ ਦੇ ਵਿਕਾਸ ਤੇ ਭਲੇ ਵਾਸਤੇ ਹੱਕ ਸੱਚ ਦੀ ਲੜਾਈ ਵਾਸਤੇ ਵੀ ਹੈ ਬੋਥ ਜੁਆਇੰਟ ਹੈਂਡਸ ਐਂਡ ਕਮ ਟੁਗੇਦਰ ਸੋ ਮੇਰੇ ਲਈ ਬੜੀ ਖੁਸ਼ੀ ਤੇ ਮਾਨ ਵਾਲੀ ਗੱਲ ਹੈ ਔਰ ਮੈਂ ਭੈਣਜੀ ਦਾ ਔਰ ਸਤਕਾਰਯੋਗ ਪਾਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਆਈ ਆਵ ਨੈਵਰ ਬੀਨ ਸੋ ਹੈਪੀ ਪਾਜੀ ਮਤਲਬ ਮੇਰੇ ਤਾਂ ਸੁਪਨਾ ਵੀ ਨਹੀਂ ਸੀ ਐਵੇਂ ਆਵਾਂ ਕਈ ਸੁਪਨੇ ਲੈਂਦੇ ਨਾ ਤਾਂ ਸੁਪਨਾ ਵੀ ਨਹੀਂ ਲਿਆ ਸੀ ਕਿ ਤੁਸੀਂ ਸਾਡੇ ਨਾਲ ਆ ਜਾਓ ਤੋਂ ਬੜੀ ਮਾਣ ਦੀ ਗੱਲ ਹੈ ਤੁਸੀਂ ਆਏ ਹੋ ਗੁਰੂ ਕਿਰਪਾ ਕਰੇ ਕਿ ਅਸੀਂ ਦੋਵੇਂ ਭਰਾ ਰਲ ਕੇ ਮਜੀਠੇ ਦੀ ਆਵਾਜ਼ ਵੀ ਬੁਲੰਦ ਕਰੀਏ ਮਜੀਠੇ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਵੀ ਲੜੀਏ ਔਰ ਅੱਜ ਮੈਂ ਇੱਥੇ ਬਹਿ ਕੇ ਜਿਨ੍ਹਾਂ ਨੇ ਵੀ ਲਾਲੀ ਪਾਜੀ ਦੀ ਮਦਦ ਕੀਤੀ ਹੈ ਅੱਜ ਜਦ ਮੈਂ ਲਾਲੀਪਾਜੀ ਕੋਲੋਂ ਮਾਫੀ ਮੰਗਦਾ ਨਾ ਮੈਂ ਉਹਨਾਂ ਸਾਰੇ ਵੀਰਾਂ ਭਰਾਵਾਂ ਕੋਲੋਂ ਜਿਹੜੇ ਚੇਅਰਮੈਨ ਸਹਿਬਾਨ ਪੰਜ ਸਰਪੰਚ ਸਹਿਬਾਨ ਵਰਕਰ ਸਹਿਬਾਨ ਜੇ ਮੇਰੇ ਕੋਲੋਂ ਕੋਈ ਗਲਤੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਈ ਹੋਵੇ ਜਾਣੇ ਅਣਜਾਣੇ 'ਚ ਹੀ ਹੋਈ ਹੋਵੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਔਰ ਆਸ ਕਰਦਾ ਉਮੀਦ ਕਰਦਾ ਕਿ ਤੁਸੀਂ ਆਪਦੇ ਛੋਟੇ ਵੀਰ ਨੂੰ ਭਰਾ ਨੂੰ ਮਾਫ ਜ਼ਰੂਰ ਕਰੋ ਮੈਂ ਤੜਕ ਲੀਡਰ ਮੇਰੀ ਮਰਾਤ ਸਰਦਾਰ ਬਿਕਰਮ ਸਿੰਘ ਮਜੀਠੀਆ ਤੋਂ ਆ ਔਰ ਸਾਡੇ ਇਥੇ ਜਿਹੜੇ ਅਸ਼ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਜੋਸ਼ੀ ਸਾਹਿਬ ਜਿਨ੍ਹਾਂ ਬਾਰੇ ਮਸ਼ਹੂਰ ਆ ਕਿ ਉਹਨਾਂ ਨੂੰ ਡਿਵੈਲਪਮੈਂਟ ਦਾ ਬਾਦਸ਼ਾਹ ਕਿਹਾ ਜਾਂਦਾ ਉਹਨਾਂ ਜਿੰਨੀ ਡਿਵੈਲਪਮੈਂਟ ਆਪਣੇ ਇਲਾਕੇ ਦੇ ਵਿੱਚ ਕੀਤੀ ਅੱਜ ਇਥੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਆਮ ਤੌਰ ਤੇ ਸਰਦਾ ਬਿਕਰਮ ਸਿੰਘ ਦੇ ਵਿਰੋਧ ਖਾਰ ਇਸ਼ੂ ਤੇ ਲੜਦਾ ਰਿਹਾ ਔਰ ਇਸ ਹੱਦ ਤੱਕ ਲੜਿਆ ਕਿ ਕਦੀ ਵੀ ਪਛਾਣ ਨੂੰ ਮੁੜ ਕੇ ਨਹੀਂ ਵੇਖਿਆ ਜਿਵੇਂ ਉਹਨਾਂ ਨੇ ਕਿਹਾ ਕਿ ਅੱਖਾਂ ਮੀਟ ਕੇ ਆਪਾਂ ਲੜਾਈ ਲੜੀ ਔਰ ਉਹਨੂੰ ਜਾਤੀ ਬਣਾਇਆ ਉਹ ਇੱਕ ਜਰੂਰੀ ਲੜਾਈ ਦੇ ਦੀ ਆ ਉਹ ਬਣਾ ਕੇ ਆਪਾਂ ਉਹਨੂੰ ਲੜਿਆ ਪਰ ਉਹਨਾਂ ਵੱਲੋਂ ਕਦੀ ਵੀ ਮੈਨੂੰ ਇੱਕ ਵੀ ਬਲਫ ਜ ਮੇਰੀ ਸ਼ਾਨ ਦੇ ਖਿਲਾਫ ਦੇ ਵਿੱਚ ਨਹੀਂ ਕਿਹਾ ਗਿਆ ਔਰ ਅੱਜ ਮੈਂ ਮਹਿਸੂਸ ਕਰਦਾ ਕਿ ਜੇ ਇਸੇ ਤਰ੍ਹਾਂ ਹੀ ਚੱਲਦਾ ਰਹੇ ਜੇ ਇਸ ਤਰ੍ਹਾਂ ਹੀ ਔਰ ਇੱਕ ਪੈਦੋ ਵੀ ਐਗਜ਼ਾਮਪਲ ਹੈਗੀ ਆ ਕਿ ਜਿੱਥੇ ਨਵਜੋਤ ਸਿੰਘ ਸਿੱਧੂ ਦਾ ਔਰ ਇਹਨਾਂ ਦਾ ਵੀ ਇਸੇ ਤਰ੍ਹਾਂ ਦਾ ਇੱਕ ਫੈਸਲਾ ਹੋਇਆ ਸੀ ਉਹਦਾ ਕਾਰਨ ਇਹ ਸੀਗਾ ਵੀ ਜਦੋਂ ਗਲਤਫਹਿਮੀਆਂ ਦੂਰ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਜਿਹੜੀਆਂ ਜਿਹੜੇ بڑے بڑے ਸ਼ਿਕਵੇ ਖਤਮ ਹੁੰਦੇ ਨੇ ਔਰ ਉਹਦਾ ਪੋਜ਼ਿਟਿਵ ਜਿਹੜਾ ਆਊਟਕਮ ਆ ਉਹ ਸਾਹਮਣੇ ਆਉਂਦੀ ਆ ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ ਕਿਉਂਕਿ ਕੋਈ ਉਹਦੇ ਪਾਸਾ ਰਿਹਾ ਨਹੀਂ ਜਿਹੜਾ ਸਰਦਾ ਬਿਕਰਮ ਸਿੰਘ ਉਹਨਾਂ ਨੇ ਨਹੀਂ ਕਿਹਾ ਮੈਂ ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੁਸੀਂ ਇੱਥੇ ਆਏ ਔਰ ਮੈਨੂੰ ਅੱਜ ਇੱਥੇ ਇਸ ਉਪਾਉਸ ਪਾਰਟੀ ਦੇ ਵਿੱਚ ਰਿਹੰਦਾ ਜਿਹਦੇ ਵਿੱਚ 1971 ਦੇ ਵਿੱਚ ਮੇਰਾ ਪਰਿਵਾਰ ਸੀ 1971 ਦੇ ਵਿੱਚ ਮੇਰਾ ਪਰਿਵਾਰ ਸ਼ਰੋਮਣੀ ਕਾਲੀਦਲ ਦੇ ਵਿੱਚ ਸੀ ਔਰ 1977 'ਚ ਮੈਂ ਪਹਿਲੀ ਵੋਟ ਜਿਵੇਂ ਇਹਨਾਂ ਨੇ ਕਿਹਾ 44 ਰੁਪਏ ਨੂੰ ਮੈਂ ਕਾਂਗਰਸ ਨੂੰ ਪਾਈ ਸੀ ਔਰ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਅਲੱਗ-ਅਲੱਗ ਥਾਵਾਂ ਤੇ ਰਹੇ ਇੰਟੈਲੈਕਚੁਅਲ ਚੱਲਦੇ ਰਹੇ ਬਹੁਤ ਥਾਵਾਂ ਤੇ ਚਲੇ ਔਰ ਮੈਨੂੰ ਇੱਕ ਗੱਲ ਦਾ ਮਾਣ ਵੀ ਸੀ ਇਹ ਚਲੋ ਕਾਂਗਰਸ ਦੇ ਇਹ ਲੀਸ ਦੇ ਸ਼ੈਣੀ ਨੇ ਨੂੰ ਉਹ ਮੈਂ ਉਹਨਾਂ ਨੇ ਚੇਅਰਮੈਨ ਬਣਾਇਆ ਪਨਗਰੇਂਦਾ ਪਰ ਜਿੱਥੋਂ ਤੱਕ ਸਵਾਲ ਆ ਆਮ ਆਦਮੀ ਪਾਰਟੀ ਦਾ ਇਹਨਾਂ ਨੇ ਤੇ ਪੇਡਾ ਵੱਡਾ ਧੋਖਾ ਮੇਰੇ ਨਾਲ ਕੀਤਾ ਕਿ ਜਿਹਨੂੰ ਮੈਂ ਲਫ਼ਜ਼ਾਂ ਚ ਬਿਆਨ ਨਹੀਂ ਕਰ ਸਕਦਾ ਕਿ ਇਸ ਤੋਂ ਵੱਡਾ ਕੋਈ ਧੋਖਾ ਨਹੀਂ ਹੋ ਸਕਦਾ ਕਿ ਕਿਸੇ ਨੂੰ ਤੁਸੀਂ ਇੰਨਾ ਕੁਝ ਕਿਹਾ ਕਿ ਔਰ ਫਿਰ ਉਸੇ ਬੰਦੇ ਨੂੰ ਉੱਥੇ ਲੈ ਕੇ ਆਓ ਜਿਹੜੇ ਬੰਦੇ ਨੂੰ ਮੈਂ ਅੱਗੇ ਫਰਦਰ 5000 ਵੋਟਾਂ ਦੇ 6000 ਵੋਟ ਦੇ ਨਾਲ ਹਰਾਇਆ ਹੋਵੇ ਪਰ ਚਲੋ ਹਰ ਇੱਕ ਦਾ ਆਪਣੀ ਸੋਚ ਹੈ ਹਰ ਇੱਕ ਨੇ ਆਪਣੇ ਹਿਸਾਬ ਨਾਲ ਵਿਚਾਰਨਾ ਇੰਨਾ ਸ਼ਬਦਾਂ ਦੇ ਨਾਲ ਮੈਂ ਖਮਾੰਦਾ ਜਾਚਕਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਇੱਕ ਕਵਿਸ਼ੋਸ਼ ਕਰਤੇ ਮੈਂ ਆਪਣੀ ਭੈਣ ਛੋਟੀ ਗਨੀਬ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਦਿਨ ਨੇੜੇ ਰਹਿਣ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਪਾਇਆ ਐਂਡ ਥਿਸ ਪਰਸਨ ਹੈਸ ਸਟੇਡ ਐਵਰੀ ਹੈਸਟੇਡ ਇਚ ਐਂਡ ਇਚ ਇਵਰੀ ਯੂਥ ਆਫ ਕਾਂਗਰਸ ਪਾਰਟੀ ਇੰਟੈਲੈਕਚੁਅਲ ਸੈੱਲ ਯੂਥ ਕਾਂਗਰਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟ ਚੇਅਰਮੈਨੀ ਮਤਲਬ ਐਸਾ ਲੌਂਗ ਲਿਸਟ ਵਿਚ ਆਈ ਵਿਲ ਸ਼ੇਅਰ ਵਿਦ ਯੂ ਜਨਰਲ ਸੈਕਟਰੀ ਵਾਈਸ ਪ੍ਰੈਜ਼ੀਡੈਂਟ ਮਤਲਬ ਇਹਨਾਂ ਦੀ ਅਹਿਮੀਅਤ ਔਰ ਇਹਨਾਂ ਦੀ ਕਾਪਲੀਅਤ ਇਹਨਾਂ ਦੀ ਪਾਰਟੀ ਸਮਝਦੀ ਸੀ ਔਰ ਇਹੀ ਕਾਰਨ ਸੀ ਕਿ بار بار ਘਰੇ ਬੈਠਿਆਂ ਨੂੰ ਨਵਾਜਦੀ ਸੀ ਅੱਜ ਜਿਹੜਾ ਇਹਨਾਂ ਦੇ ਨੌ ਦੀ ਖੱਟੀ ਘਾੜ ਨੂੰ ਫਿਰਦੇ ਆ ਨਾ ਜਿਹੜਾ ਮੈਂ ਕਹਿੰਦਾ ਲਾਲੀਪਾਜੀ ਥੋੜਾ ਨਹੀਂ ਨਾ ਹੋਇਆ ਉਹਨੇ ਕਹੇ ਦਾ ਕੀ ਬਣ ਜਾਣਾ ਅਚਲੀ ਮਜੀਠੇ ਹਲਕੇ ਦੇ ਲੋਕ ਮੌਕਾ ਪ੍ਰਸਤਾ ਨੂੰ ਜਿਹੜੇ ਕਦੇ ਏਸ ਫੁੱਲ ਤੇ ਕਦੇ ਉਸ ਫੁੱਲ ਤੇ ਉਹਨਾਂ ਨੂੰ ਤਗੜੇ ਹੋ ਕੇ ਸਬਕ ਸਿਖਾਉਣਗੇ ਕਿਉਂਕਿ ਪੰਜਾਬ ਦੀ ਧਰਤੀ ਦਾ ਪੰਜਾਬ ਦੀ ਇਸ ਜਾਬਾਜ਼ ਧਰਤੀ ਦਾ ਇਹੀ ਇਤਿਹਾਸ ਰਿਹਾ ਔਰ ਇਤਿਹਾਸ ਨੂੰ ਗਵਾਹੀ ਭਰਦਾ ਹੈ